ਬੋਲੇ ਸੋ ਨਿਹਾਲ। ਸੰਤ ਬਾਬਾ ਗੁਰਮੀਤ ਸਿੰਘ ਜੀ ਦਲੋਕੇ ਵਾਲਾ, ਉਹਨਾਂ ਨੂੰ ਬੇਨਤੀ ਹੈ ਜੀ, ਉਹ ਵੀ ਸਨਮਾਨ ਲੈ ਲੈਣ। ਭਾਈ ਅਮਰਤਪਾਲ ਸਿੰਘ ਜੀ ਔਡਾ, ਉਹਨਾਂ ਨੂੰ ਬੇਨਤੀ ਹੈ ਭਾਈ ਆਪਣਾ ਸਨਮਾਨ ਲੈ ਲਓ ਜੀ। ਆਜੋ ਜੀ। ਭਾਈ ਦਰਸ਼ਨ ਸਿੰਘ ਜੀ ਵੱਡਾ ਗੋੜਾ, ਉਹਨਾਂ ਨੂੰ ਬੇਨਤੀ ਹੈ ਜੀ ਸਨਮਾਨ ਲੈ ਲਓ। ਭਾਈ ਗੁਰਪ੍ਰੀਤ ਸਿੰਘ ਜੀ ਵੱਡਾ ਗੋੜਾ ਹੈੱਡ ਗ੍ਰੰਥੀ, ਉਹਨਾਂ ਨੂੰ ਵੀ ਬੇਨਤੀ ਹੈ ਸਨਮਾਨ ਲੈ ਲਓ ਜੀ। ਭਾਈ ਹਰਪ੍ਰੀਤ ਸਿੰਘ ਜੀ ਬੱਪਾ, ਉਹਨਾਂ ਨੂੰ ਵੀ ਬੇਨਤੀ ਹੈ ਸਨਮਾਨ ਲੈ ਲਓ ਜੀ। ਭਾਈ ਗੁਰਪ੍ਰੀਤ ਸਿੰਘ ਜੀ ਬੱਪਾ, ਉਹਨਾਂ ਨੂੰ ਵੀ ਬੇਨਤੀ ਹੈ ਜੀ ਸਨਮਾਨ ਲੈ ਲਓ। ਬਾਬਾ ਪਾਲ ਸਿੰਘ ਜੀ ਆਜੋ ਜੀ, ਸਨਮਾਨ ਲੈ ਲਓ ਜੀ। ਬੋਲੇ ਸੋ ਨਿਹਾਲ। ਬੇਨਤੀ ਜੀ, ਬਾਬਾ ਜੀਤ ਸਿੰਘ ਜੀ ਰੁਘੂਆਣਾ, ਉਹਨਾਂ ਨੂੰ ਵੀ ਬੇਨਤੀ ਹੈ ਜੀ ਸਨਮਾਨ ਲੈ ਲਓ। ਆਜੋ ਬਾਬਾ ਜੀ, ਤੁਸੀਂ ਵੀ ਸਾਰੇ ਕਾਰਜ ਚੜ੍ਹਦੀ ਕਲਾ ਨਾਲ ਕਰਦੇ ਹੋ ਜੀ। ਸਨਮਾਨ ਲੈ ਲਓ ਜੀ। ਭਾਈ ਕਰਮ ਸਿੰਘ ਜੀ ਓਡਾ, ਆਜੋ ਜੀ। ਬੱਗਾ ਸਿੰਘ ਜੀ ਪ੍ਰਧਾਨ, ਉਹਨਾਂ ਨੂੰ ਵੀ ਬੇਨਤੀ ਹੈ ਜੀ ਫੱਗੂ ਤੋਂ ਕਿਰਪਾ ਕਰਕੇ ਸਨਮਾਨ ਲੈ ਲਓ ਜੀ। ਧੰਨਵਾਦ ਜੀ ਸਾਰੀਆਂ ਸੰਗਤਾਂ ਦਾ, ਸਾਰੇ ਹੀ ਮਹਾਂਪੁਰਖਾਂ ਦਾ। ਹੁਣ ਸਤਿਗੁਰੂ ਜੀ ਦੇ ਪਾਵਨ ਕੜਾਹ ਪ੍ਰਸ਼ਾਦ ਦੀ ਦੇਗ। ਖੁਸ਼ਦੀਪ ਸਿੰਘ ਜੀ ਫੱਗੂ, ਆਜੋ ਭਾਈ ਸਾਹਿਬ ਜੀ, ਤੁਸੀਂ ਵੀ ਸਨਮਾਨ ਲੈ ਲਓ ਜੀ। ਇੱਕ ਸਨਮਾਨ ਰਹਿ ਗਿਆ ਜੀ, ਖੁਸ਼ਦੀਪ ਸਿੰਘ ਜੀ ਫੱਗੂ। ਭਾਈ ਹਰਭਜਨ ਸਿੰਘ ਜੀ ਚੋਰਦਾ ਸਾਹਿਬ, ਉਹਨਾਂ ਨੂੰ ਬੇਨਤੀ ਹੈ ਜੀ ਸਨਮਾਨ ਲੈ ਲਓ। ਆਜੋ ਵੀਰ ਜੀ। ਸਤਿਗੁਰੂ ਜੀ ਦੇ ਪਾਵਨ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ, ਉਪਰੰਤ ਸਾਰੀਆਂ ਸੰਗਤਾਂ ਵਾਸਤੇ ਗੁਰੂ ਕਾ ਲੰਗਰ ਤਿਆਰ ਹੈ ਜੀ। ਅਦਬ ਸਤਿਕਾਰ ਨਾਲ ਸਾਰਿਆਂ ਨੇ ਗੁਰੂ ਕਾ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਸਾਰੀਆਂ ਸੰਗਤਾਂ ਦਾ, ਸਾਰੇ ਹੀ ਮਹਾਂਪੁਰਖਾਂ ਦਾ ਬਹੁਤ।